ਤੇ ਉਧਰ ਅਮਨ ਅਰੋੜਾ ਦੇ ਇਲਜ਼ਾਮਾਂ ਤੇ ਰਵਨੀਤ ਬਿੱਟੂ ਦਾ ਪਲਟਵਾਰ ਸਾਹਮਣੇ ਆਇਆ। ਅਮਨ ਅਰੋੜਾ ਦੇ ਬਿਆਨ ਦੀ ਕਰੜੀ ਨਿਖੇਧੀ ਕਰਦਾ ਹਾਂ, ਰਵਨੀਤ ਸਿੰਘ ਬਿੱਟੂ ਦੇ ਵੱਲੋਂ ਇਹ ਕਿਹਾ ਗਿਆ। ਦਰਅਸਲ ਆਪ ਦੀ ਬਿਆਨਬਾਜ਼ੀ ਤੇ ਉਹਨਾਂ ਕਿਹਾ ਕਿ ਉਹ ਗਵਰਨਰ ਨੂੰ ਮਿਲਣਗੇ। ਰਵਨੀਤ ਬਿੱਟੂ ਨੇ ਕਿਹਾ ਕਿ ਕੀ ਤੁਸੀਂ ਦੇਸ਼ ਨੂੰ ਵੰਡਣਾ ਚਾਹੁੰਦੇ ਹੋ? ਬੀਜੇਪੀ ਦੀ ਸਰਕਾਰ ਬਣੀ ਤਾਂ ਦਿਖਾਵਾਂਗੇ ਕਿ ਕਿਵੇਂ ਗੈਂਗਸਟਰ ਸਿੱਧੇ ਹੁੰਦੇ ਨੇ। ਕੀ ਇਹ ਪੰਜਾਬ ਦੇ ਡੀਜੀਪੀ ਸੀਐਸ ਦਾ ਬਿਆਨ ਹੈ? ਰਵਨੀਤ ਬਿੱਟੂ ਦੇ ਵੱਲੋਂ ਦਰਅਸਲ ਅਮਨ ਅਰੋੜਾ ਦੇ ਬਿਆਨ ਦੀ ਕਰੜੀ ਨਿੰਦਾ ਕੀਤੀ ਗਈ ਹੈ। ਅਮਨ ਅਰੋੜਾ ਨੇ ਲਾਰੈਂਸ ਨੂੰ ਲੈ ਕੇ ਬੀਜੇਪੀ ਤੇ ਸਵਾਲ ਚੁੱਕੇ ਸੀ ਕਿ ਜੇਲ੍ਹਾਂ ਦੇ ਵਿੱਚ ਹਾਰਡਕੋਰ ਕ੍ਰਿਮੀਨਲਸ ਨੂੰ ਪੁਸ਼ਤ ਪਨਾਹੀ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਪਾਲਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਹੁਣ ਰਵਨੀਤ ਬਿੱਟੂ ਕੇਂਦਰੀ ਰਾਜ ਮੰਤਰੀ ਸਾਹਮਣੇ ਆਏ ਨੇ ਤੇ ਉਹਨਾਂ ਦੇ ਵੱਲੋਂ ਅਮਨ ਅਰੋੜਾ ਦੇ ਬਿਆਨ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਗਈ ਹੈ। ਕੀ ਕੁਝ ਕਿਹਾ ਰਵਨੀਤ ਬਿੱਟੂ ਨੇ, ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ।
ਗੱਲ ਇਹ ਕਹਿਣਾ ਚਾਹੁੰਦੇ ਹੋ ਵੀ ਸੈਂਟਰ ਗਵਰਨਮੈਂਟ ਇਹ ਕੰਮ ਕਰਵਾ ਰਹੀ ਆ, ਸੈਂਟਰ ਗਵਰਨਮੈਂਟ ਦੇ ਇਸ਼ਾਰੇ ਤੇ ਕੰਮ ਹੋ ਰਹੇ ਆ? ਮੈਂ ਇਹ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਪੰਜਾਬ ਪੁਲਿਸ ਨੂੰ, ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਚੀਫ ਸੈਕਟਰੀ ਨੂੰ ਵੀ ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕੀ ਜਿਹੜਾ ਤੁਹਾਡਾ ਪ੍ਰਧਾਨ ਆਮ ਆਦਮੀ ਪਾਰਟੀ ਸਰਕਾਰ ਦਾ ਤੇ ਮੰਤਰੀ ਕਹਿ ਰਿਹਾ, ਕੈਬਨਿਟ ਮੰਤਰੀ ਇਹ ਗੱਲ ਕਹਿ ਰਿਹਾ? ਬਹੁਤ ਸੀਰੀਅਸ ਗੱਲ ਆ ਇਹ। ਮੈਂ ਪੰਜਾਬ ਦੇ ਡੀਜੀਪੀ, ਪੰਜਾਬ ਦੇ ਚੀਫ ਸੈਕਟਰੀ, ਮੈਂ ਪੁੱਛਣਾ ਚਾਹੁੰਦਾ ਕਿ ਮੈਂ ਗਵਰਨਰ ਸਾਹਿਬ ਨੂੰ ਵੀ ਬੇਨਤੀ ਕਰੂੰਗਾ, ਚਿੱਠੀ ਵੀ ਲਿਖੂੰਗਾ, ਮਿਲ ਕੇ ਵੀ ਆਉਂਗਾ ਵੀ ਇਹ ਗਲਤ ਬਿਆਨਬਾਜ਼ੀ ਜਿਹੜੀ ਕਰ ਰਹੇ ਆ ਉਹਦੇ ਉੱਤੇ ਲਗਾਮ ਲਾਉਣੀ ਪਊਗੀ, ਉਹਦੇ ਉੱਤੇ ਕੋਈ ਐਕਸ਼ਨ ਲੈਣਾ ਪਊਗਾ। ਨਹੀਂ ਤਾਂ ਮੈਂ ਪੁੱਛਣਾ ਚਾਹੁੰਦਾ ਵੀ ਇਹ ਲਿਖਤੀ ਤੌਰ ਤੇ ਇਹਨਾਂ ਦਾ ਪੰਜਾਬ ਪੁਲਿਸ ਦਾ ਡੀਜੀਪੀ ਤੇ ਪੰਜਾਬ ਦੇ ਚੀਫ ਸੈਕਟਰੀ ਜਿਹੜਾ ਇਹ ਬਿਆਨ ਦਿੱਤਾ, ਕੀ ਇਹ ਅਫੀਸ਼ੀਅਲ ਬਿਆਨ ਹੈ? ਤੁਸੀਂ ਕਰਨ ਕੀ ਲੱਗੇ ਹੋ? ਤੁਸੀਂ ਦੇਸ਼ ਨੂੰ ਵੰਡਣ ਲੱਗੇ ਹੋ? ਅਸੀਂ ਲੋਕ ਹਾਂ ਜਿਨ੍ਹਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਖਾਤਰ ਆਪਣੀਆਂ ਸਾਰੇ ਪਰਿਵਾਰ ਦੀਆਂ ਜਾਨਾਂ ਦੇਤੀਆਂ, ਤੁਸੀਂ ਇਹ ਗੱਲਾਂ ਕਰਦੇ ਹੋ? ਬਹੁਤ ਮੈਂ ਸਖਤ ਇਸ ਗੱਲ ਦੀ ਨਿੰਦਿਆ ਵੀ ਕਰਦਾ ਤੇ ਬੜੇ ਕੜੇ ਸ਼ਬਦਾਂ ਨਾਲ ਇਹ ਜਿਹੜੇ ਕੈਬਨਿਟ ਮੰਤਰੀ ਤੇ ਪੰਜਾਬ ਦੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਸ਼ਬਦਾਂ ਦੀ ਕੜੇ ਤੋਂ ਕੜੇ ਸ਼ਬਦਾਂ 'ਚ ਨਿੰਦਿਆ ਕਰਦਾ। ਇਹ ਬਹੁਤ ਹੀ ਤੁਸੀਂ ਮਤਲਬ ਗਿਰੀ ਹੋਈ ਗੱਲ ਕੀਤੀ ਆ, ਐਥਿਕਸ ਤੋਂ ਪਰੇ ਦੀ ਗੱਲ ਕੀਤੀ ਆ। ਅਸੀਂ ਤਾਂ ਪਾਕਿਸਤਾਨ ਨੂੰ ਨਹੀਂ ਕੁਸਕਣ ਦਿੱਤਾ, ਇਹ ਗੈਂਗਸਟਰ ਤਾਂ ਚੀਜ਼ ਕੀ ਨੇ? ਦਿਖਾਵਾਂਗੇ ਰੱਬ ਦੀ ਮਿਹਰ ਨਾਲ ਜਦੋਂ ਕਦੇ ਲੋਕਾਂ ਨੇ ਵਾਗਡੋਰ ਹੱਥ 'ਚ ਦਿੱਤੀ ਬੀਜੇਪੀ ਦੇ, ਦਿਖਾਵਾਂਗੇ ਕਿਵੇਂ ਇਹਨਾਂ ਨੂੰ ਸਿੱਧੇ ਕੀਤੇ ਜਾਂਦਾ। ਤੁਸੀਂ ਸਪਸ਼ਟ।
ਤਾਂ ਦਰਅਸਲ ਰਵਨੀਤ ਸਿੰਘ ਬਿੱਟੂ ਦਾ ਬਿਆਨ Aman Arora ਦੇ ਉਸ ਬਿਆਨ ਤੋਂ ਬਾਅਦ ਆਇਆ ਹੈ ਜਦੋਂ Aman Arora ਨੇ ਲਾਰੈਂਸ ਬਿਸ਼ਨੋਈ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਘੇਰਿਆ ਤੇ ਕਿਹਾ ਕਿ ਕੇਂਦਰ ਲਾਰੈਂਸ ਨੂੰ ਪਾਲ ਰਿਹਾ ਹੈ। ਅਜਿਹੇ ਇਲਜ਼ਾਮ Aman Arora ਦੇ ਵੱਲੋਂ ਲਾਏ ਗਏ ਤੇ ਕਿਹਾ ਗਿਆ ਕਿ ਕਿਉਂ ਹਾਰਡਕੋਰ ਕ੍ਰਿਮੀਨਲਸ ਨੂੰ ਜੇਲ੍ਹ ਦੇ ਵਿੱਚ ਪਾਲਿਆ ਜਾ ਰਿਹਾ ਹੈ, ਲਾਰੈਂਸ ਬਿਸ਼ਨੋਈ ਨੂੰ ਪੰਜਾਬ 'ਚ ਕ੍ਰਾਈਮ ਕਰਨ ਦੀ ਖੁੱਲ੍ਹੀ ਛੁੱਟੀ ਕਿਉਂ ਦਿੱਤੀ ਹੈ, ਕਾਨੂੰਨ ਮੁਤਾਬਕ ਸਿਸਟਮ ਚੱਲਣਾ ਚਾਹੀਦਾ, Aman Arora ਦੇ ਵੱਲੋਂ ਕਿਹਾ ਗਿਆ। ਤੇ ਦੂਜੇ ਪਾਸੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਸਾਹਮਣੇ ਆਏ ਨੇ ਤੇ ਇਸ ਵੇਲੇ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਸਾਡੇ ਨਾਲ ਮੌਜੂਦ ਨੇ। ਨੀਲ ਗਰਗ ਜੀ, ਰਵਨੀਤ ਸਿੰਘ ਬਿੱਟੂ ਦੀ ਸਟੇਟਮੈਂਟ ਸਾਹਮਣੇ ਆਈ ਹੈ ਕਿ ਤੁਸੀਂ ਵੰਡਣ ਦੀ ਗੱਲ ਕਰ ਰਹੇ ਹੋ, ਕੀ ਇਹ ਬਿਆਨ ਜਿਹੜਾ ਏ ਉਹਨਾਂ ਨੇ ਇਸ ਦੀ ਨਿੰਦਾ ਵੀ ਕੀਤੀ ਹੈ, ਨਿਖੇਧੀ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਜੋ Aman Arora ਜੀ ਨੇ ਆਖਿਆ ਉਹ ਬਿਲਕੁਲ ਠੀਕ ਕਿਹਾ ਹੈਗਾ। ਈਵਨ Aman Arora ਜੀ ਨੇ ਕੀ ਕੱਲ ਜਿਸ Sanjay Verma ਜੀ ਦਾ ਜਿਹੜਾ ਵਪਾਰੀ ਨੇ ਅਬੋਹਰ ਦੇ, ਜਿਨ੍ਹਾਂ ਦਾ ਕਤਲ ਹੋਇਆ, 10-12 ਗੋਲੀਆਂ ਮਾਰੀਆਂ ਗਈਆਂ, ਉਹਦੇ ਭਰਾ ਨੇ ਖੁਦ ਜਾਣੀ ਕਿ ਮੀਡੀਆ ਦੇ ਸਾਹਮਣੇ ਆਖਿਆ, ਔਰ ਉਹ ਵੀ ਉਦੋਂ ਆਖਿਆ ਜਦੋਂ ਸੁਨੀਲ ਜਾਖੜ ਜੀ ਉੱਥੇ ਹੈਗੇ ਸੀ, ਕਿ ਕਿਸ ਕਦਰ ਜਿਹੜਾ ਹੈਗਾ ਲਾਰੈਂਸ ਬਿਸ਼ਨੋਈ ਵਰਗੇ ਜਿਹੜੇ ਹੈਗੇ ਆ ਦਹਿਸ਼ਤਗਰਦ ਹੈਗੇ ਆ ਜਾਂ ਗੈਂਗਸਟਰ ਹੈਗੇ ਆ, ਉਹਨਾਂ ਦੀ ਹਿਫਾਜ਼ਤ ਕੀਤੀ ਜਾ ਰਹੀ ਹੈ ਔਰ ਬਕਾਇਦਾ ਕਾਨੂੰਨ ਇਦਾਂ ਦੇ ਬਣਾ ਦਿੱਤੇ ਗਏ ਨੇ ਕਿ ਤੁਸੀਂ ਜਾਣੀ ਕਿ ਸਰਚ ਵਾਰੰਟ ਤੇ ਵੀ ਉਹਨਾਂ ਨੂੰ ਟ੍ਰਾਂਜਿਟ ਵਾਰੰਟ ਤੇ ਵੀ ਕਿਤੇ ਹੋਰ ਲੈ ਕੇ ਨਹੀਂ ਜਾ ਸਕਦੇ, ਪੁੱਛਗਿੱਛ ਸਿਰਫ ਤੇ ਸਿਰਫ ਉੱਥੇ ਹੋ ਸਕਦੀ ਹੈ। ਇਹਦਾ ਕੀ ਮੀਨਿੰਗ ਹੈਗਾ?
ਤਾਂ ਤੁਸੀਂ ਕਹਿ ਰਹੇ ਹੋ ਸਿੱਧਾ ਸਿੱਧਾ ਕਿ ਲਾਰੈਂਸ ਬਿਸ਼ਨੋਈ ਨੂੰ ਕੇਂਦਰ ਸਰਕਾਰ ਦੇ ਵੱਲੋਂ ਪਾਲਿਆ ਜਾ ਰਿਹਾ ਹੈ। ਤੁਸੀਂ ਇਨ ਬਿਨ ਜੋ Aman Arora ਦੇ ਵੱਲੋਂ ਕਿਹਾ ਗਿਆ ਤਾਇਦ ਕਰਦੇ ਹੋ ਉਹਨਾਂ ਬਿਆਨਾਂ ਦੀ?
ਬਿਲਕੁਲ ਤਾਇਦ ਕਰਨੀ ਬਣਦੀ ਹੈਗੀ ਹੈ, ਅਦਰਵਾਈਜ਼ ਇਦਾਂ ਦਾ ਸਪੈਸ਼ਲ ਕਾਨੂੰਨ ਜਿਹੜਾ ਹੈਗਾ ਉਹ ਬਣਾਉਣ ਦੀ ਕੀ ਜ਼ਰੂਰਤ ਸੀ ਕਿ ਉਸ ਨਾਲ ਜੇ ਜਾਣੀ ਕਿ ਲਾਰੈਂਸ ਬਿਸ਼ਨੋਈ ਤੋਂ ਪੁੱਛਗਿੱਛ ਕਰਨੀ ਹੈ ਉਹ ਸਿਰਫ ਅਤੇ ਸਿਰਫ ਸਾਬਰਮਤੀ ਜਾਣੀ ਕਿ ਜੇਲ੍ਹ ਦੇ ਵਿੱਚ ਹੀ ਹੋ ਸਕਦੀ ਹੈ। ਇਹਦਾ ਕੀ ਮਤਲਬ ਹੈਗਾ?
ਜੀ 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 ਇੱਕ ਹੋਰ ਨੀਲ ਗਰਗ ਜੀ ਸਮਝਣਾ ਚਾਹੁੰਦੇ ਹਾਂ ਕਿ ਗੱਲ ਇਹ ਵੀ ਹੋਈ ਹੈ ਕਿ ਜਿੱਥੇ ਜਿੱਥੇ ਬੀਜੇਪੀ ਸਰਕਾਰਾਂ ਨਹੀਂ ਉੱਥੇ ਉੱਥੇ ਅਜਿਹਾ ਹੋ ਰਿਹਾ, ਜਾਂ ਇਹ ਵੀ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਕ੍ਰਾਈਮ ਕਰਨ ਦੀ ਖੁੱਲ੍ਹੀ ਛੋਟ ਉਸ ਨੂੰ ਦੇ ਦਿੱਤੀ ਗਈ ਹੈ, ਖਾਸ ਕਰ ਲਾਰੈਂਸ ਬਿਸ਼ਨੋਈ ਨੂੰ।
ਨਹੀਂ, ਦੇਖੋ ਤੁਸੀਂ ਜੇਕਰ ਮੈਂ ਮਤਲਬ ਇਹਨਾਂ ਗੈਂਗਸਟਰਾਂ ਦੀ ਗੱਲ ਕਰਾਂ, ਇਹ ਪਨੀਰੀ ਕਿੱਥੇ ਪੈਦਾ ਹੁੰਦੀ ਹੈ? ਸਭ ਤੋਂ ਵੱਧ ਜਿਹੜੀ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਫੜੇ ਗਏ ਤੇ ਆਪ ਸਾਡੇ ਗੁਆਂਢ ਦੇ ਵਿੱਚ ਹਰਿਆਣਾ ਦੇ ਵਿੱਚ ਕਿਹਦੀ ਸਰਕਾਰ ਹੈ? ਬੀਜੇਪੀ ਦੀ ਸਰਕਾਰ ਹੈ, ਔਰ ਉਹਨਾਂ ਸਟੇਟਾਂ ਦੇ ਵਿੱਚ ਇਹ ਪਨੀਰੀ ਪੈਦਾ ਹੋ ਰਹੀ ਹੈਗੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਤੇ ਲਗਾਤਾਰ ਜਿਹੜੇ ਇਹ ਗੈਂਗਸਟਰ ਨੇ ਜਾਂ ਸਲਾਖਾਂ ਦੇ ਪਿੱਛੇ ਹੈਗੇ ਜਾਂ ਜੇਲ੍ਹਾਂ ਦੇ ਵਿੱਚ।
ਪਰ ਰਵਨੀਤ ਬਿੱਟੂ ਨੇ ਨਿਖੇਧੀ ਕੀਤੀ ਆ, ਉਹ ਕਹਿੰਦੇ ਨੇ ਕਿ ਮੈਂ ਇਸ ਬਿਆਨਬਾਜ਼ੀ ਤੇ ਗਵਰਨਰ ਨੂੰ ਵੀ ਮਿਲਾਂਗਾ ਤੇ ਇਸ ਸੰਬੰਧੀ ਪੁੱਛ ਰਹੇ ਨੇ ਕਿ ਕੀ ਤੁਸੀਂ ਦੇਸ਼ ਨੂੰ ਵੰਡਣਾ ਚਾਹੁੰਦੇ ਹੋ ਇਸ ਤਰ੍ਹਾਂ ਦੇ ਇਲਜ਼ਾਮ ਲਾ ਕੇ। ਰਵਨੀਤ ਬਿੱਟੂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਅਸੀਂ ਤਾਂ ਪਾਕਿਸਤਾਨ ਨੂੰ ਕੁਸਕਣ ਨਹੀਂ ਦਿੱਤਾ, ਬੀਜੇਪੀ ਦੀ ਸਰਕਾਰ ਬਣ ਜਾਵੇ ਇੱਕ ਵਾਰੀ ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਵੀ ਸਿੱਧੇ ਕਰ ਦੇਵਾਂਗੇ।
ਇਹ ਪੰਜਾਬ ਨੂੰ ਵੰਡਣ ਦਾ ਕੰਮ ਕਿੱਥੋਂ ਹੋ ਗਿਆ ਇਸ ਦੇ ਵਿੱਚ? ਹਿੰਦੁਸਤਾਨ ਨੂੰ ਵੰਡਣ ਦਾ ਕੰਮ ਕਿੱਥੇ ਹੋ ਗਿਆ? ਜੇ ਹੁਣ ਕੋਈ ਸੱਚ ਬੋਲੇਗਾ, ਬੀਜੇਪੀ ਦਾ ਸਭ ਤੋਂ ਵੱਡਾ ਦੁਖਾਂਤ ਇਹੀ ਹੈ, ਜੋ ਇਹਨਾਂ ਦੇ ਕਿਸੇ ਕਮਜ਼ੋਰੀ ਨੂੰ ਜਾਂ ਇਹਨਾਂ ਦੀ ਗਲਤੀ ਨੂੰ ਕੋਈ ਉਜਾਗਰ ਕਰਦਾ ਹੈਗਾ, ਜਾਂ ਤੇ ਉਸੇ ਠੱਪਾ ਲਾ ਦਿੰਦੇ ਨੇ ਵੀ ਯਾਨੀ ਕਿ ਪਾਕਿਸਤਾਨੀਆਂ ਦਾ, ਤੇ ਜਾਂ ਫਿਰ ਇਹ ਹੁਣ ਠੱਪਾ ਲਾ ਦਿੰਦੇ ਨੇ ਦੇਸ਼ ਧਰੋਹੀ ਦਾ। ਇਹਦੇ ਵਿੱਚ ਯਾਨੀ ਕਿ ਦੇਸ਼ ਨੂੰ ਵੰਡਣ ਵਾਲੀ ਕੀ ਗੱਲ ਹੋਊਗੀ? ਸੱਚਾਈ ਨਹੀਂ ਹੈ ਕਿ ਜ਼ਿਆਦਾਤਰ ਜਿਹੜੇ ਗੈਂਗਸਟਰਾਂ ਦੀ ਪੈਦਾਵਾਰ ਕਿੱਥੇ ਹੁੰਦੀ ਹੈ? ਬੀਜੇਪੀ ਦੇ ਰਾਜਾਂ ਦੇ ਵਿੱਚ ਨਹੀਂ ਹੁੰਦੀ? ਇਹ ਕਿਸ ਤੋਂ ਯਾਨੀ ਕਿ ਛੁਪਿਆ ਹੋਈ ਚੀਜ਼ ਹੈਗੀ ਹੈ?
ਜੀ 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 ਦੇਖੋ, ਇਸ ਦੇ ਵਿੱਚ ਹੁਣ ਇਹ ਜਿਹੜਾ ਇਲਜ਼ਾਮ ਹੈ ਇਹ ਕੇਂਦਰ ਸਰਕਾਰ ਤੇ, ਚਾਹੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਅਮਨ ਅਰੋੜਾ ਉਹਨਾਂ ਦਾ ਬਿਆਨ ਆਇਆ ਜਾਂ ਹੁਣ ਰਵਨੀਤ ਬਿੱਟੂ ਦੇ ਵੱਲੋਂ ਇਸ ਨੂੰ ਲੈ ਕੇ ਇਸ ਦੀ ਨਿੰਦਾ ਕੀਤੀ ਗਈ, ਪਰ ਇੱਥੇ ਸਿੱਧੇ ਸਿੱਧੇ ਇਹ ਜਿਹੜੀ ਕਹਿਣ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਦੇ ਵੱਲੋਂ ਨੀਲ ਗਰਗ ਜੀ ਕੀਤੀ ਜਾ ਰਹੀ ਹੈ ਕਿ ਜੇ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਥੇ ਕ੍ਰਾਈਮ ਕਰਵਾਇਆ ਜਾ ਰਿਹਾ ਹੈ ਇੱਕ ਤਰ੍ਹਾਂ ਦੇ ਨਾਲ ਲਾਰੈਂਸ ਬਿਸ਼ਨੋਈ ਤੋਂ, ਜਿਹੜਾ ਗੁਜਰਾਤ ਦੀ ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਕਿ ਕੇਂਦਰ ਸਰਕਾਰ ਇਸ ਦੇ ਪਿੱਛੇ ਹੈ?
ਨਹੀਂ, ਦੇਖੋ, ਜੋ Aman Arora ਜੀ ਨੇ ਕਿਹਾ ਹੈਗਾ ਉਹਦਾ ਬਿਲਕੁਲ ਸਪਸ਼ਟ ਸੰਦੇਸ਼ ਹੈਗਾ ਵੀ ਜੇਕਰ ਜਿਹੜਾ ਹੈਗਾ ਜਦੋਂ ਹੁਣ ਕੱਲ ਵੀ ਵਾਰਦਾਤ ਹੋਈ, ਪਹਿਲਾਂ ਵਾਰਦਾਤਾਂ ਹੁੰਦੀਆਂ, ਜੇ ਲਾਰੈਂਸ ਬਿਸ਼ਨੋਈ ਉੱਥੇ ਜੇਲ੍ਹ ਦੇ ਵਿੱਚ ਬੈਠ ਕੇ ਆਪਣਾ ਨੈਟਵਰਕ ਚਲਾ ਰਿਹਾ ਹੈਗਾ ਔਰ ਲਾਰੈਂਸ ਬਿਸ਼ਨੋਈ ਦੀ ਪ੍ਰੋਟੈਕਸ਼ਨ ਵਾਸਤੇ ਨੇ ਸਪੈਸ਼ਲ ਕਾਨੂੰਨ ਬਣਾਇਆ, ਤੇ ਇਹਦਾ ਮੈਸੇਜ ਕੀ ਜਾਂਦਾ ਹੈਗਾ?
ਨਹੀਂ, ਤੁਸੀਂ ਦੱਸ ਦਿਓ ਨਾ, ਖੁੱਲ ਕੇ ਬੋਲੋ ਇਸ ਗੱਲ ਤੇ ਜੇ ਤੁਸੀਂ ਹੁਣ।
ਮੈਂ ਤਾਂ ਖੁੱਲ ਕੇ ਤੁਹਾਨੂੰ ਦੱਸ ਰਿਹਾ ਇਹਦਾ ਮੈਸੇਜ ਕੀ ਜਾਂਦਾ ਹੈਗਾ ਕਿ ਬੀਜੇਪੀ ਪ੍ਰੋਟੈਕਟ ਕਰ ਰਹੀ ਹੈ।
ਠੀਕ ਹੈ, ਚਲੋ ਬਹੁਤ ਧੰਨਵਾਦ ਨੀਲ ਗਰਗ ਜੀ ਸਾਡੇ ਨਾਲ ਜੁੜਨ ਦਾ। ਇੱਕ ਵਾਰੀ ਫਿਰ ਰਵਨੀਤ ਬਿੱਟੂ ਦਾ ਉਹ ਬਿਆਨ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਰਵਨੀਤ ਬਿੱਟੂ ਦੇ ਵੱਲੋਂ ਅਮਨ ਅਰੋੜਾ ਦੇ ਉਸ ਬਿਆਨ ਦਾ ਜਵਾਬ ਦਿੱਤਾ ਗਿਆ। ਅਮਨ ਅਰੋੜਾ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਕੈਬਨਿਟ ਮਿਨਿਸਟਰ ਨੇ, ਤੇ ਹੁਣ ਰਵਨੀਤ ਬਿੱਟੂ ਇਹ ਵੀ ਪੁੱਛਦੇ ਨਜ਼ਰ ਆ ਰਹੇ ਨੇ ਕਿ ਕਿਸ ਕਪੈਸਿਟੀ ਦੇ ਵਿੱਚ ਕੀ ਜੋ ਡੀਜੀਪੀ ਨੇ ਪੰਜਾਬ ਦੇ ਜਾਂ ਜੋ ਸੀਐਸ ਨੇ ਇਹ ਸਹਿਮਤ ਨੇ ਇਸ ਬਿਆਨ ਦੇ ਨਾਲ ਕਿ ਕੇਂਦਰ ਇਸ ਦੇ ਪਿੱਛੇ ਹੈ, ਪੰਜਾਬ ਦੇ ਵਿੱਚ ਵਾਰਦਾਤਾਂ ਹੋ ਰਹੀਆਂ ਨੇ। ਅਮਨ ਅਰੋੜਾ ਨੇ ਲਾਰੈਂਸ ਨੂੰ ਲੈ ਕੇ ਬੀਜੇਪੀ ਤੇ ਸਵਾਲ ਚੁੱਕੇ ਤਾਂ ਸਾਹਮਣੇ ਹੁਣ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਆ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਕੀ ਤੁਸੀਂ ਪੰਜਾਬ ਨੂੰ ਜਾਂ ਦੇਸ਼ ਨੂੰ ਵੰਡਣ ਦੀ ਗੱਲ ਕਰ ਰਹੇ ਹੋ, ਤੇ ਇਹ ਵੀ ਕਿਹਾ ਕਿ ਬੀਜੇਪੀ ਦੀ ਸਰਕਾਰ ਬਣੀ ਤਾਂ ਦਿਖਾਵਾਂਗੇ ਕਿ ਗੈਂਗਸਟਰ ਸਿੱਧੇ ਕਿਵੇਂ ਹੁੰਦੇ ਨੇ। ਰਵਨੀਤ ਬਿੱਟੂ ਅਤੇ ਅਮਨ ਅਰੋੜਾ ਦੇ ਦੋਵਾਂ ਦੇ ਬਿਆਨ ਸੁਣਾਉਣ ਦੀ ਕੋਸ਼ਿਸ਼ ਕਰਦੇ।
ਮੇਰੀ ਜਗਤ ਵਰਮਾ ਜੀ ਔਰ ਉਹਨਾਂ ਦੇ ਪਰਿਵਾਰ ਸੰਜੇ ਵਰਮਾ ਜੀ, ਜਿਨ੍ਹਾਂ ਦੀ ਕੱਲ ਨਿਰਮਮ ਹੱਤਿਆ ਹੋਈ ਹੈ, ਮੇਰੀ ਉਹਨਾਂ ਤੇ ਉਹਨਾਂ ਵਰਗੇ ਲੱਖਾਂ ਪੰਜਾਬ ਦੇ ਪਰਿਵਾਰਾਂ ਵੱਲੋਂ ਕੇਂਦਰ ਸਰਕਾਰ ਨੂੰ ਬੇਨਤੀ ਇਹ ਹੈ ਕਿ ਕਿਉਂ ਤੁਸੀਂ ਇੱਕ ਹਾਰਡਕੋਰ ਕ੍ਰਿਮੀਨਲ ਨੂੰ ਆਪਦੀ ਸਟੇਟ ਦੇ ਵਿੱਚ ਰੱਖ ਕੇ ਉਹਨਾਂ ਨੂੰ ਪਾਲ ਰਹੇ ਹੋ, ਪੁਸ਼ਤ ਪਨਾਹੀ ਕਰ ਰਹੇ ਹੋ ਤੇ ਉਹਨਾਂ ਨੂੰ ਖੁੱਲੀ ਛੁੱਟੀ ਦੇ ਰਹੇ ਹੋ ਕਿ ਪੂਰੇ ਮੁਲਕ ਦੇ ਵਿੱਚ ਔਰ ਖਾਸ ਤੌਰ ਤੇ ਪੰਜਾਬ ਦੇ ਵਿੱਚ ਉਹ ਇਸ ਤਰੀਕੇ ਦੇ ਕਾਰਨਾਮੇ, ਇਸ ਤਰੀਕੇ ਦੀਆਂ ਵਾਰਦਾਤਾਂ ਕਰਕੇ ਘਰ ਉਜਾੜ ਦੀ ਉਹਨਾਂ ਨੂੰ ਆਗਿਆ ਕਿਉਂ ਦਿੱਤੀ ਜਾ ਰਹੀ ਹੈ? ਸੋ ਮੇਰੀ ਪ੍ਰਧਾਨ ਮੰਤਰੀ ਸਾਹਿਬ ਨੂੰ, ਹੋਮ ਮਿਨਿਸਟਰ ਸਾਹਿਬ ਨੂੰ, ਕੇਂਦਰ ਸਰਕਾਰ ਨੂੰ, ਐਮਐਚਏ ਨੂੰ ਔਰ ਬੀਜੇਪੀ ਨੂੰ ਇਹ ਬੇਨਤੀ ਹੈ, ਇਹ ਅਪੀਲ ਹੈ ਕਿ ਕਿਰਪਾ ਕਰਕੇ ਲਾਅ ਆਫ ਲੈਂਡ ਮੁਤਾਬਕ ਚੱਲਣ ਦਿਓ। ਇਹ ਨਾ ਕਰੋ ਕਿ ਜਿੱਥੇ ਤੁਹਾਡੀ ਵਿਰੋਧੀ ਪਾਰਟੀ ਦੀ ਸਟੇਟ ਹੈ ਤੇ ਉੱਥੇ ਤੁਸੀਂ ਇਸ ਤਰੀਕੇ ਦੀਆਂ ਖੁੱਲੀਆਂ ਕਾਰਵਾਈਆਂ ਨੇ ਜਿਹੜੀਆਂ ਉਹ ਹਾਰਡਕੋਰ ਕ੍ਰਿਮੀਨਲਸ ਨੂੰ ਕਰਦੇ ਹੋ, ਕਿਉਂਕਿ ਜੇ ਇਹ ਗੱਲ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਜੇ ਇਹ ਕੱਲ ਵਰਮਾ ਪਰਿਵਾਰ ਦੇ ਨਾਲ ਹੋਇਆ ਤੇ ਕੱਲ੍ਹ ਨੂੰ ਇਹ ਕਿਸੇ ਹੋਰ ਦੇ ਪਰਿਵਾਰ ਦੇ ਨਾਲ ਵੀ ਹੋ ਸਕਦਾ।
ਤੁਸੀਂ ਸਪਸ਼ਟ ਗੱਲ ਇਹ ਕਹਿਣਾ ਚਾਹੁੰਦੇ ਹੋ ਵੀ ਸੈਂਟਰ ਗਵਰਨਮੈਂਟ ਇਹ ਕੰਮ ਕਰਵਾ ਰਹੀ ਹੈ, ਸੈਂਟਰ ਗਵਰਨਮੈਂਟ ਦੇ ਇਸ਼ਾਰੇ ਤੇ ਕੰਮ ਹੋ ਰਹੇ ਆ। ਮੈਂ ਇਹ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਪੰਜਾਬ ਪੁਲਿਸ ਨੂੰ, ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਚੀਫ ਸੈਕਟਰੀ ਨੂੰ ਵੀ ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਜਿਹੜਾ ਤੁਹਾਡਾ ਪ੍ਰਧਾਨ ਆਮ ਆਦਮੀ ਪਾਰਟੀ ਸਰਕਾਰ ਦਾ ਤੇ ਮੰਤਰੀ ਕਹਿ ਰਿਹਾ, ਕੈਬਨਿਟ ਮੰਤਰੀ ਇਹ ਗੱਲ ਕਹਿ ਰਿਹਾ, ਬਹੁਤ ਸੀਰੀਅਸ ਗੱਲ ਆ ਇਹ। ਮੈਂ ਪੰਜਾਬ ਦੇ ਡੀਜੀਪੀ, ਪੰਜਾਬ ਦੇ ਚੀਫ ਸੈਕਟਰੀ, ਮੈਂ ਪੁੱਛਣਾ ਚਾਹੁੰਦਾ ਕਿ ਮੈਂ ਗਵਰਨਰ ਸਾਹਿਬ ਨੂੰ ਵੀ ਬੇਨਤੀ ਕਰੂੰਗਾ, ਚਿੱਠੀ ਵੀ ਲਿਖੂੰਗਾ, ਮਿਲ ਕੇ ਵੀ ਆਉਂਗਾ ਵੀ ਇਹ ਗਲਤ ਬਿਆਨਬਾਜ਼ੀ ਜਿਹੜੀ ਕਰ ਰਹੇ ਆ ਉਹਦੇ ਉੱਤੇ ਲਗਾਮ ਲਾਉਣੀ ਪਊਗੀ, ਉਹਦੇ ਉੱਤੇ ਕੋਈ ਐਕਸ਼ਨ ਲੈਣਾ ਪਊਗਾ। ਨਹੀਂ ਤਾਂ ਮੈਂ ਪੁੱਛਣਾ ਚਾਹੁੰਦਾ ਵੀ ਇਹ ਲਿਖਤੀ ਤੌਰ ਤੇ ਇਹਨਾਂ ਦਾ ਪੰਜਾਬ ਪੁਲਿਸ ਦਾ ਡੀਜੀਪੀ ਤੇ ਪੰਜਾਬ ਦੇ ਚੀਫ ਸੈਕਟਰੀ ਜਿਹੜਾ ਇਹ ਬਿਆਨ ਦਿੱਤਾ, ਕੀ ਇਹ ਅਫੀਸ਼ੀਅਲ ਬਿਆਨ ਹੈ? ਤੁਸੀਂ ਕਰਨ ਕੀ ਲੱਗੇ ਹੋ? ਤੁਸੀਂ ਦੇਸ਼ ਨੂੰ ਵੰਡਣ ਲੱਗੇ ਹੋ? ਅਸੀਂ ਲੋਕ ਹਾਂ ਜਿਨ੍ਹਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਖਾਤਰ ਆਪਣੀਆਂ ਸਾਰੇ ਪਰਿਵਾਰ ਦੀਆਂ ਜਾਨਾਂ ਦੇਤੀਆਂ, ਤੁਸੀਂ ਇਹ ਗੱਲਾਂ ਕਰਦੇ ਹੋ? ਬਹੁਤ ਮੈਂ ਸਖਤ ਇਸ ਗੱਲ ਦੀ ਨਿੰਦਿਆ ਵੀ ਕਰਦਾ ਤੇ ਬੜੇ ਕੜੇ ਸ਼ਬਦਾਂ ਨਾਲ ਇਹ ਜਿਹੜੇ ਕੈਬਨਿਟ ਮੰਤਰੀ ਤੇ ਪੰਜਾਬ ਦੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਸ਼ਬਦਾਂ ਦੀ ਕੜੇ ਤੋਂ ਕੜੇ ਸ਼ਬਦਾਂ 'ਚ ਨਿੰਦਿਆ ਕਰਦਾ। ਇਹ ਬਹੁਤ ਹੀ ਤੁਸੀਂ ਮਤਲਬ ਗਿਰੀ ਹੋਈ ਗੱਲ ਕੀਤੀ ਆ, ਐਥਿਕਸ ਤੋਂ ਪਰੇ ਦੀ ਗੱਲ ਕੀਤੀ ਆ। ਅਸੀਂ ਤਾਂ ਪਾਕਿਸਤਾਨ ਨੂੰ ਨਹੀਂ ਕੁਸਕਣ ਦਿੱਤਾ, ਇਹ ਗੈਂਗਸਟਰ ਤਾਂ ਚੀਜ਼ ਕੀ ਨੇ? ਦਿਖਾਵਾਂਗੇ ਰੱਬ ਦੀ ਮਿਹਰ ਨਾਲ ਜਦੋਂ ਕਦੇ ਲੋਕਾਂ ਨੇ ਵਾਗਡੋਰ ਹੱਥ 'ਚ ਦਿੱਤੀ ਬੀਜੇਪੀ ਦੇ, ਦਿਖਾਵਾਂਗੇ ਕਿਵੇਂ ਇਹਨਾਂ ਨੂੰ ਸਿੱਧੇ ਕੀਤੇ ਜਾਂਦਾ।